ਜੀ ਸਰ, ਫਿਲਮ ਆਈ ਹੈ ਐਮਰਜੰਸੀ, ਉਹਨੂੰ ਲੈ ਕੇ ਸਿੱਖਾਂ ਦੇ ਵਿੱਚ ਕਾਫੀ ਰੋਸ ਰੱਖੀ ਜਾ ਰਿਹਾ।
ਵੇਖੋ, ਉਹ ਫਿਲਮ ਮੈਂ ਵੇਖੀ ਨਹੀਂ, ਪਰ ਜੋ ਪਤਾ ਲੱਗਾ ਕਿ ਉਸ ਫਿਲਮ ਵਿੱਚ ਕੂੜ ਝੂਠ ਦਾ ਪ੍ਰਚਾਰ ਕੀਤਾ ਗਿਆ, ਉਹ ਬਹੁਤ ਨਿੰਦਣਯੋਗ ਆ। ਪਿਛਲੇ ਸਮੇਂ ਤੋਂ ਬੀਬੀ ਕੰਗਣਾ ਜਿਹੜੀ ਹੈ, ਭਾਵੇਂ ਸਾਰੀਆਂ ਹੀ ਸਾਡੀਆਂ ਧੀਆਂ ਭੈਣਾਂ ਨੇ, ਬੇਟੀਆਂ ਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਸ਼ਬਦ ਬੋਲਣਾ ਚਾਹੁੰਦੇ, ਪਰ ਉਹ ਪਤਾ ਨਹੀਂ ਸਰਕਾਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਪੈਦਾ ਕਰ ਰਹੀ ਹੈ। ਕੁਝ ਭਗਵੇ ਲਿਬਾਸ ਹੋਏ ਸਾਧੂ ਬੈਠੇ ਨੇ, ਬੜੀਆਂ ਜ਼ਿੰਮੇਵਾਰ ਪੋਸਟਾਂ ਤੇ ਬੈਠੇ ਨੇ, ਜਾਂ ਪਿਛਲੇ ਸਮੇਂ ਤੋਂ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲਚਣ ਵਾਸਤੇ ਬੀਬੀ ਕੰਗਣਾ ਨੂੰ ਪੈਦਾ ਕੀਤਾ ਗਿਆ ਹੈ। ਔਰ ਜਿੰਨਾ ਉਹ ਸਿੱਖਾਂ ਦੇ ਵਿਰੁੱਧ ਬੋਲਦੀ ਰਹੀ ਪਿਛਲੇ ਸਮੇਂ ਤੋਂ, ਉਹਦੇ ਕਾਰਨ ਕਰਕੇ ਉਹਨੂੰ ਟਿਕਟ ਦਿੱਤੀ, ਉਹਨੂੰ ਜਿਤਾਇਆ ਵੀ ਗਿਆ। ਤੇ ਉਹ ਜਿਹੜੀ ਸਿੱਖਾਂ ਦੇ ਵਿਰੁੱਧ ਅੱਜ ਵੀ ਔਰ ਜਦੋਂ ਵੀ ਸਮਾਂ ਬਣਦਾ, ਉਦੋਂ ਹੀ ਉਹ ਜ਼ਹਿਰ ਉਗਲਚਦੀ। ਉਹਨੂੰ ਪਿਛਲੇ ਸਿੱਖਾਂ ਦੇ ਇਤਿਹਾਸ ਦਾ ਨਹੀਂ ਪਤਾ ਵੀ ਇਸ ਦੇਸ਼ ਦੀ ਰਾਖੀ ਵਾਸਤੇ, ਹਿੰਦੁਸਤਾਨ ਵਾਸਤੇ ਸਿੱਖਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਔਰ ਸਿੱਖਾਂ ਨੇ ਦੇਸ਼ ਵਾਸਤੇ ਕੀ ਕੁਝ ਕੀਤਾ ਹੈ, ਉਹਨੂੰ ਨਹੀਂ ਪਤਾ। ਉਹਨੂੰ ਤਾਂ ਇਹ ਵੀ ਨਹੀਂ ਪਤਾ ਵੀ 1947 ਵੇਲੇ ਸਿੱਖ ਜਿਹੜੇ ਰਾਜ ਭਾਗ ਕਰਨ ਵਾਲੇ ਸੀ ਦਿੱਲੀ, ਲਾਹੌਰ, ਵਾਹਿਗੁਰੂ ਲਾਹੌਰ ਤੇ ਕਦੇ ਦਿੱਲੀ ਵੀ ਰਾਜ ਸਿੱਖਾਂ ਦਾ ਰਿਹਾ। 40 ਸਾਲ ਸ਼ੇਰੇ ਪੰਜਾਬ ਨੇ ਸਿੱਖ ਰਾਜ ਸਥਾਪਿਤ ਕੀਤਾ ਤੇ ਉਹ ਕੌਮ ਜਿਹੜੀ ਸੀ ਉਹ 47 ਚ ਗੁਲਾਮ ਹੋ ਗਈ, ਹਿੰਦੁਸਤਾਨ ਆਜ਼ਾਦ ਹੋ ਗਿਆ। ਪਰ ਬੀਬੀ ਕੰਗਣਾ ਇੰਨੀ ਉਹ ਖੁਸ਼ਾਮਦ ਕਰਨ ਤੇ ਤੁਲ ਗਈ ਮੋਦੀ ਜੀ ਦੀ ਕਿ ਉਹ ਕਹਿੰਦੇ ਵੀ ਨਹੀਂ ਨਹੀਂ, 14 ਚ ਹਿੰਦੁਸਤਾਨ ਆਜ਼ਾਦ ਹੋਇਆ। ਚਲੋ ਇਹ ਉਹਨਾਂ ਦਾ ਮਸਲਾ, ਪਰ ਅਸੀਂ ਇੰਨਾ ਕੁ ਕਹਿਣਾ ਚਾਹੁੰਦੇ ਹਾਂ ਵੀ ਬੀਬੀ ਕੰਗਣਾ, ਤੂੰ ਸਾਡੀ ਧੀਆਂ ਵਰਗੀ ਆ, ਇਹੋ ਜਿਹੇ ਜ਼ਹਿਰ ਭਾਰਤ ਵਰਸ਼ ਵਾਸਤੇ ਨਾ ਬੋਲੋ, ਉਗਲਛੋ, ਜਿਹਦੇ ਨਾਲ ਦੇਸ਼ ਦੇ ਵਿੱਚ ਕੁੜੱਤਣ ਪੈਦਾ ਹੁੰਦੀ ਆ। ਹਰ ਧਰਮ ਨੂੰ ਇੱਥੇ ਰਹਿਣ ਦਾ ਅਧਿਕਾਰ ਆ ਤੇ ਇਸ ਦੇਸ਼ ਵਾਸਤੇ ਸਾਡੇ ਪੁਰਖਿਆਂ ਨੇ ਬਹੁਤ ਕੁਝ ਕੀਤਾ ਹੈ ਤੇ ਤੂੰ ਇਹ ਜੋ ਕਰ ਰਹੀ ਆ ਉਹ ਯੋਗ ਨਹੀਂ ਕਰ ਰਹੀ, ਕਿਉਂਕਿ ਮੋਦੀ ਹੋਰਾਂ ਤੇ ਤੈਨੂੰ ਰੋਕਣਾ ਹੀ ਨਹੀਂ, ਕਿਉਂਕਿ ਜੋ ਕੁਝ ਇਹ ਪੈਦਾ ਕੀਤਾ ਜਾ ਰਿਹਾ ਉਹ ਤਾਂ ਸਰਕਾਰਾਂ ਹੀ ਸਾਰਾ ਕੁਝ ਪੈਦਾ ਕਰਦੀਆਂ ਨੇ ਤੇ ਉਹਦੀ ਪੀੜਾ ਜਿਹੜੀ ਪਬਲਿਕ ਨੂੰ ਝੱਲਣੀ ਪੈਂਦੀ ਹੈ। ਤੇ ਹੁਣ ਜਿਹੜੀ ਉਹ ਫਿਲਮ ਬਣਾਈ ਹੈ ਵੀ ਐਮਰਜੰਸੀ ਵੇਲੇ ਮੈਨੂੰ ਪਤਾ ਲੱਗਾ ਵੀ ਸੰਤਾਂ ਬਾਰੇ, ਸੰਤ ਜਰਨੈਲ ਸਿੰਘ ਜੀ ਬਾਰੇ ਵੀ ਉਹ ਕਿਸ ਤਰ੍ਹਾਂ ਕਰਨਾ ਚਾਹੁੰਦੇ ਸੀ। ਉਹਨੂੰ ਇਹ ਵੀ ਨਹੀਂ ਪਤਾ ਉਸ ਬੱਚੀ ਨੂੰ ਵੀ 1975 ਵਿੱਚ ਜਦੋਂ ਐਮਰਜੰਸੀ ਇੰਦਰਾ ਗਾਂਧੀ ਨੇ ਲਾਈ ਸੀ।
ਉਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ 300 ਸਾਲਾ ਮਨਾਉਂਦਿਆਂ ਹੋਇਆਂ ਬੜੇ ਬੜੇ ਨਗਰ ਕੀਰਤਨ ਕੱਢੇ ਸੀ ਤੇ ਐਮਰਜੈਂਸੀ ਦੀਆਂ ਧੱਜੀਆਂ ਉਡਾਈਆਂ ਸੀ। ਉਹਨਾਂ ਦਾ 1977 'ਚ ਦੇਹਾਂਤ ਤੋਂ ਮਗਰੋਂ ਸੰਤ ਬਾਬਾ ਜਰਨੈਲ ਸਿੰਘ ਜੀ ਆਏ ਤੇ ਮੋਰਚਾ ਲੱਗਾ 82 ਵਿੱਚ, 1982 ਵਿੱਚ, ਤੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਨਹਿਰੂ ਹੋਰਾਂ ਨੇ, ਮਹਾਤਮਾ ਗਾਂਧੀ ਹੋਰਾਂ ਨੇ ਵੀ ਸਿੱਖੋ ਤੁਸੀਂ ਅੱਡ ਨਾ ਹੋਵੋ 47 ਵੇਲੇ, ਤੁਹਾਨੂੰ ਲਹਿੰਦੇ ਪੰਜਾਬ 'ਚ ਐਸਾ ਖਿੱਤਾ ਆਜ਼ਾਦੀ ਦਾ ਦੇਵਾਂਗੇ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਤੇ ਸਾਡੇ ਲੀਡਰਾਂ ਦੇ, ਸਾਡੀ ਕੌਮ ਦੀ ਬਦਕਿਸਮਤੀ ਵੀ ਕਿਸਮਤ ਹਿੰਦੁਸਤਾਨ ਨਾਲ ਜੋੜ ਲਈ। ਤੇ ਪਹਿਲੀ ਕਾਨਫਰੰਸ ਸੀ ਸੀਸਗੰਜ ਗੁਰਦੁਆਰਾ ਦਿੱਲੀ ਵਿਖੇ, ਜਦੋਂ ਨਹਿਰੂ ਹੋਰਾਂ ਨੂੰ ਪੁੱਛਿਆ ਵੀ ਸਾਡਾ ਉਹ ਖਿੱਤਾ ਦੇ ਦਿਓ, ਉਹ ਕਹਿੰਦੇ ਕਿਹੜੇ ਖਿੱਤੇ ਦੀ ਗੱਲ ਕਰਦੇ ਜੇ? ਸਭ ਡੀਸੀਆਂ ਨੂੰ ਹਦਾਇਤ ਕਰ ਦਿੱਤੀ ਕਿ ਇਹ ਕੌਮ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੇ ਸਖਤੀ ਵਰਤੀ ਜਾਵੇ।